ਹਾਂਜੀ ਬਾਬਾ ਜੀ, ਕਰੀਏ ਸ਼ੁਰੂ।
ਲੋ।
ਮਹਾਰਾਜ ਜੀ, ਜਿਹੜਾ ਕੁੰਭ ਮੇਲਾ ਦਾ ਚੱਲ ਰਿਹਾ 23 ਤਰੀਕ ਤੋਂ, ਤਾਂ ਇਹ ਸ਼ਿਵਰਾਤਰੀ ਤੋਂ ਬਾਅਦ ਪੂਰਨ ਆਹੂਤੀ ਹੋਣੀ ਹੈ, ਤਾਂ ਪੂਰੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ। ਇਸ ਮੌਕੇ ਕੀ ਸੰਗਤਾਂ ਨੂੰ ਸ਼ਿਵ ਸਹਾਰਾ ਮੰਡਲ ਵੱਲੋਂ ਜਿਹੜਾ ਪ੍ਰਬੰਧ ਉਹ ਕੀਤਾ ਜਾ ਰਿਹਾ ਤੁਹਾਡੀ ਅਗਵਾਈ ਹੇਠ ਦਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲੇ ਤੇ ਆਪਣੇ ਚੈਨਲ ਦਾ ਕੀ ਨਾਂ ਹੈ?
KHABAR PUNJAB TV।
ਬੋਲ ਸ਼ੰਕਰ ਭਗਵਾਨ
ਕੀ ਜੈ।
ਸਭ ਤੋਂ ਪਹਿਲੇ ਤੇ ਮੈਂ ਪੰਜਾਬ ਟੀਵੀ ਖਬਰ
ਤੇ ਰੋਜ਼ਾਨਾ ਮਾਝਾ ਟੀਵੀ।
ਹਾਂਜੀ, ਔਰ ਮਾਝਾ ਟੀਵੀ ਦਾ ਬਹੁਤ ਬਹੁਤ ਹਾਰਦਿਕ ਅਭਿਨੰਦਨ ਕਰਦੇ ਹਾਂ, ਅਸੀਂ ਸਵਾਗਤ ਕਰਦੇ ਹਾਂ।
ਮਾਝਾ ਟੀਵੀ।
ਤੁਸੀਂ ਹਰ ਸਾਲ ਹੀ ਧਾਰਮਿਕ ਜਿਹੜੇ ਕਾਰਜਕ੍ਰਮ ਹੈ ਘਰ ਘਰ ਤੱਕ ਇਹ ਪਹੁੰਚਾਉਂਦੇ ਹੋ। ਅਸੀਂ ਫਿਰ ਇੱਕ ਵਾਰੀ ਸਾਧੂਵਾਦ ਦਿੰਦੇ ਹਾਂ। ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਮਹਾਸ਼ਿਵਰਾਤਰੀ ਦਾ ਮੇਲਾ ਆਪਾਂ ਸਾਰੇ ਰਲ ਮਿਲ ਕੇ ਬੜੀ ਧੂਮ-ਧਾਮ ਦੇ ਨਾਲ ਆਪਾਂ ਮਨਾਉਂਦੇ ਹਾਂ ਹਰ ਸਾਲ ਹੀ। ਇਸ ਸਾਲ ਜੋ ਹੈ ਵਿਸ਼ੇਸ਼ ਭਗਵਾਨ ਸ਼ੰਕਰ ਜੀ ਦਾ ਮਹਾਰੁਦਰ ਯੱਗ ਹੋਗਾ। ਉਹ 8 ਦਿਨ ਉਹ ਯੱਗ ਚੱਲੇਗਾ ਔਰ ਬਸੰਤ ਪੰਚਮੀ ਤੋਂ ਭੂਮੀ ਪੂਜਨ ਕਰਕੇ ਇਸ ਦੀ ਸ਼ੁਰੂਆਤ ਹੋ ਗਈ ਸ੍ਰੀ ਗਣੇਸ਼, ਜਿਹਦੇ ਵਿੱਚ ਸਾਡੇ ਭਾਰਤ ਤੋਂ ਸੰਤ ਸਮਾਜ ਗੁਜਰਾਤ, ਰਾਜਸਥਾਨ, ਹਾਂਜੀ, ਹਰਿਆਣਾ, ਉੱਤਰਾਂਚਲ, ਹਿਮਾਚਲ, ਜੰਮੂ ਕਸ਼ਮੀਰ ਔਰ ਪੰਜਾਬ ਸਭ ਸੰਤਾਂ ਨੂੰ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਵੱਲੋਂ ਨਿਮੰਤਰਣ ਦੇ ਕੇ ਔਰ ਆ ਕੇ ਉਹਨਾਂ ਨੇ ਸਾਰਿਆਂ ਨੇ ਆਸ਼ੀਰਵਾਦ ਦੇ ਕੇ ਔਰ ਇਸ ਯੱਗ ਦਾ ਜੋ ਹੈ ਸ਼ੁਰੂਆਤ ਕੀਤੀ ਜਿਹੜੀ ਹੈ ਬਸੰਤ ਪੰਚਮੀ। ਔਰ ਹੁਣ ਇਹ ਯੱਗਸ਼ਾਲਾ ਤਿਆਰ ਹੋ ਰਹੀ ਹੈ। ਮਹਾਰੁਦਰ ਜਿਹੜਾ ਉਹ ਯੱਗ ਹੋਏਗਾ। 2 ਤਰੀਕ ਨੂੰ ਮਹਾਰੁਦਰ ਯੱਗ ਜੋ ਹੈ ਸ਼ੁਰੂ ਹੋ ਜਾਏਗਾ, ਜਿਹੜਾ ਕਿ 10 ਤਰੀਕ ਤੱਕ ਚੱਲੇਗਾ ਨਿੱਤ। ਇਸ ਸਾਲ ਅੱਗੇ ਆਪਾਂ ਲੋੜਵੰਦ ਲੋਕਾਂ ਦੀਆਂ ਸ਼ਾਦੀਆਂ ਇੱਕੇ ਦਿਨ ਚ ਕਰੀਂਦਾ ਸੀ, ਭਾਵੇਂ ਕਿੰਨੀਆਂ ਹੋ ਜਾਣ। ਐਤਕੀਂ ਯੱਗ ਕਰਕੇ, ਕਿਉਂ 8 ਦਿਨ ਯੱਗ ਚੱਲਣਾ ਹੈ, ਤੋ ਅੱਠੋਂ ਦਿਨ ਸ਼ਾਦੀਆਂ ਹੋਣਗੀਆਂ। ਕਿ ਰੋਜ਼ ਯੱਗ ਹੋ ਰਿਹਾ, ਰੋਜ਼ ਹੀ ਮੰਗਲ ਕਾਜ ਹੋ ਰਹੇ ਹੈ। ਔਰ ਉਸ ਦੇ ਬਾਅਦ ਜੋ ਹੈ ਚੇਲਿਆਂ ਦੀਆਂ ਸ਼ਾਦੀਆਂ ਹੋ ਗਈਆਂ, ਹੁਣ ਭਗਵਾਨ ਸ਼ੰਕਰ ਜੀ ਦੀ ਸ਼ਾਦੀ ਆ ਜਾਣੀ ਹੈ।
ਹਰ ਹਰ ਮਹਾਦੇਵ।
ਉਸ ਦੀ ਜੋ ਰਸਮ ਜਿਹੜੀ ਹੈ, ਰਵੀਪੁਰੀ ਜੀ ਜੋ ਹੈ ਬਗਲਾਮੁਖੀ ਧਾਮ, ਉਹ ਪੂਰੇ ਸ਼ਾਹੀ ਅੰਦਾਜ਼ ਦੇ ਨਾਲ ਭਗਵਾਨ ਸ਼ੰਕਰ ਨੂੰ ਉਹਨਾਂ ਦਾ ਸਾਰਾ, ਠੀਕ ਹੈ, ਮੰਡਲ ਤੇ ਸ਼ਹਿਰ ਨਿਵਾਸੀ ਰਲ ਕੇ ਉਹ ਹਰੀਹਰ ਮੰਦਰ ਆ ਕੇ ਔਰ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਉਹਨਾਂ ਦਾ ਜੀ ਆਇਆਂ ਸਵਾਗਤ ਕਰਦੇ ਹੈ ਔਰ ਮਹਾਦੇਵ ਜੀ ਨੂੰ ਸਗਨ ਲੱਗਦਾ ਹੈ। ਅਗਲੇ ਦਿਨ ਜੋ ਦੂਸਰੀ ਰਸਮ ਹੈ, ਉਹ ਮਹਿੰਦੀ ਹੈ। ਉਹ ਫਿਰ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਔਰ ਸੰਤ ਸਮਾਜ ਔਰ ਸਾਡੇ ਜੋ ਹੈ ਨਗਰ ਨਿਵਾਸੀ ਸਭ ਰਲ ਮਿਲ ਕੇ ਅਸੀਂ ਪੂਰੇ ਲਾਓ ਲਸ਼ਕਰ ਦੇ ਨਾਲ, ਸ਼ਾਹੀ ਅੰਦਾਜ਼ ਦੇ ਨਾਲ ਜੋ ਮਈਆ ਰਾਣੀ ਨੂੰ ਮਹਿੰਦੀ ਲੈ ਕੇ ਉਹ ਰਸਮ ਜਿਹੜੀ ਹੈ ਪੂਰੀ ਕੀਤੀ ਜਾਂਦੀ ਹੈ। ਉਸ ਦੇ ਬਾਅਦ ਫਿਰ ਜੋ ਹੈ ਮੰਡਪ ਔਰ ਮਹਾਯਾਤਰਾ ਆ ਜਾਂਦੀ ਹੈ, ਜਿਹੜੀ ਕਿ ਜੋ ਹੈ 15 ਤਰੀਕ ਨੂੰ ਸ਼ਿਵਰਾਤਰੀ ਹੈ, 14 ਨੂੰ ਜਿਹੜੀ ਹੈ ਮਹਾਯਾਤਰਾ। ਯਾਤਰਾ ਹਰ ਸਾਲ ਹੁੰਦੀ ਹੈ। ਇਸ ਸਾਲ ਦੀ ਜਿਹੜੀ ਯਾਤਰਾ ਹੈ, ਪੂਰੇ ਭਾਰਤ ਦੇ ਸੰਤ ਹਰ ਪ੍ਰਾਂਤ ਤੋਂ ਯਾਤਰਾ ਵਿੱਚ ਸ਼ਾਮਲ ਹੋਣਗੇ ਔਰ ਨਗਰ ਸਾਡਾ ਬੜੇ ਉਤਸ਼ਾਹ ਦੇ ਨਾਲ ਇੰਤਜ਼ਾਰ ਦੇ ਵਿੱਚ ਹੈ ਕਿ ਅਸੀਂ ਉਹਨਾਂ ਦਾ ਸਵਾਗਤ ਕਰਨੇ ਵਾਸਤੇ
ਹਰ ਹਰ ਮਹਾਦੇਵ।
ਸਾਰੇ ਸੰਤ 31 ਤਰੀਕ ਤੇ ਪਹਿਲੀ ਤਰੀਕ ਨੂੰ ਇੱਥੇ ਪਹੁੰਚ ਜਾਏਂਗੇ, ਤਾਂ ਕਿ 2 ਤਰੀਕ ਨੂੰ ਅਸੀਂ ਆਪਣਾ ਯੱਗ ਜਿਹੜਾ ਸ਼ੁਭ ਆਰੰਭ ਹੋ ਜਾਏਗਾ। ਔਰ ਇਹ ਮੈਟਰ ਹੈ, ਹੋਰ ਜਾਣਕਾਰੀ ਅਸੀਂ ਅੱਗੇ ਫਿਰ ਤੁਹਾਨੂੰ ਦੇਵਾਂਗੇ। ਧੰਨਵਾਦ।
ਹਰ ਹਰ ਮਹਾਦੇਵ।
ਸ਼ਹਿਰ ਦੇ ਲੋਕਾਂ ਨੂੰ ਮਹਾਰਾਜ ਜੀ, ਆਲੇ ਦੁਆਲੇ ਦੇ ਜਿਹੜੇ ਨਾਲ ਪਿੰਡ ਲੱਗਦੇ ਹਲਕਾ ਪੱਟੀ ਦੇ ਨਾਲ, ਦੂਰ ਦੁਰਾਡੇ ਤੋਂ ਲੋਕਾਂ ਨੇ ਇੱਥੇ ਦਰਸ਼ਨ ਕਰਨ ਆਉਣਾ ਹੈ, ਮਹਾ ਸ਼ੰਕਰ ਭਗਵਾਨ ਜੀ ਦੀ ਜਿਹੜਾ ਆਸ਼ੀਰਵਾਦ ਲੈਣਾ ਹੈ, ਤਾਂ ਉਹਨਾਂ ਲੋਕਾਂ ਨੂੰ ਕੀ ਮੈਸੇਜ ਕੀ ਲਾਉਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਤੇ ਇੱਕ ਹੀ ਮੈਸੇਜ ਹੈ, ਸਾਰੇ ਵਿਸ਼ਵ ਦੇ ਵਿੱਚ ਮਹਾਦੇਵ ਹੈ। ਆਓ, ਇਹ ਘੜੀ ਨਹੀਂ ਮਿਲਣੀ, ਇਹ ਘੜੀ ਨੂੰ ਨਹੀਂ ਛੱਡਣਾ ਆਪਾਂ। ਕੰਮ ਨਹੀਂ ਮੁੱਕਣੇ ਹੈ ਜਦ ਤਾਈਂ ਇਹ ਪ੍ਰਾਣ ਹੈ ਨਾ, ਕੰਮ ਨਹੀਂ ਮੁੱਕਣੇ ਹੈ। ਉਹ ਕੰਮ ਹੈ ਅਸੀਂ ਆਪਣੀ ਜੀਵਿਕਾ ਨੂੰ ਚਲਾਉਣ ਵਾਸਤੇ ਕਰਨੇ ਜਿਹੜੇ ਕਰੀਦਾ। ਇਸ ਤੋਂ ਇਲਾਵਾ ਵੀ ਆਤਮਾ ਦੀ ਜਿਹੜੀ ਹੈ ਖੁਰਾਕ, ਉਹ ਭੁੱਖੀ ਨਾ ਰਹਿ ਜਾਏ, ਉਹ ਇਹ ਖੁਰਾਕ ਹੈ ਜਿਹੜੀ ਸਾਡੀ ਸਨਾਤਨ ਸੰਸਕ੍ਰਿਤੀ ਹੈ, ਦੇਵ ਆਰਾਧਨਾ ਹੈ ਜੀ, ਪੂਜਨ ਅਰਚਨ ਵੇਦ ਮੰਤਰਾਂ ਦੁਆਰਾ। ਉਹ ਜਦੋਂ ਅਸੀਂ ਉਹ ਸੁਣਦੇ ਹਾਂ, ਸਾਡੀ ਆਤਮਾ ਜੋ ਹੈ ਉਸ ਨੂੰ ਉਹ ਖੁਰਾਕ ਮਿਲਦੀ ਹੈ, ਤੇ ਸਾਡਾ ਜੋ ਲਕਸ਼ ਹੁੰਦਾ ਉਸ ਨੂੰ ਪ੍ਰਾਪਤ ਕਰਨ ਦੇ ਵਿੱਚ ਸਹਾਇਕ ਹੁੰਦੇ ਹੈ।
ਤੇ ਇਹ ਛਣ ਨਹੀਂ ਛੱਡਣਾ। ਅਸੀਂ ਫਿਰ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਹੁੰਮ ਹੁਮਾ ਕੇ ਆਓ। ਭਗਵਾਨ ਸ਼ੰਕਰ ਹੈ, ਕੁਛ ਨਹੀਂ ਚਾਹੀਦਾ, ਇੱਕ ਜਲ ਦਾ ਲੋਟਾ ਹੈ ਨਾ। ਕੋਈ ਸੋਚੇ ਕਿ ਇਹ ਔਰ ਉਹ, ਠੀਕ ਹੈ, ਦਿੱਤਾ ਹੈ ਪਰਮਾਤਮਾ ਨੇ, ਤਾਂ ਉਹ ਆਪਣੀ ਜੋ ਹੈ ਖੁਸ਼ੀ ਨਾਲ ਤੁਸੀਂ ਕੁਛ ਵੀ, उन्होंने एक जल का लोटा, भाव, उनको भाव चाहिए। ਔਰ ਸਾਰੇ ਆਓ ਤੇ ਰਲ ਮਿਲ ਕੇ ਆਪਾਂ ਮਨਾਈਏ ਇਸ ਮਹਾਯੱਗ ਨੂੰ। ਬਾਹਰੋਂ ਆਏ ਸੰਤਾਂ ਦਾ ਆਸ਼ੀਰਵਾਦ ਲਈਏ, ਦਰਸ਼ਨ ਕਰੀਏ, ਉਹਨਾਂ ਦੇ ਜੋ ਵਚਨ ਸੁਣੀਏ, ਆਪਣੇ ਜੀਵਨ ਦਾ ਕਲਿਆਣ ਕਰੀਏ।
ਹਰ ਹਰ
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਸਵਾਮੀ ਆਨੰਦ ਗਿਰੀ ਮਹਾਰਾਜ
ਕੀ ਜੈ।